ਕਹਿੰਦੇ ਕਿ ਜਦੋਂ ਗੁਰੂ ਅਰਜਨ ਪਾਤਸ਼ਾਹ ਜੀ ਮਹਾਰਾਜ ਸੁਖਮਨੀ ਸਾਹਿਬ ਜੀ ਦੀ ਬਾਣੀ ਲਿਖ ਰਹੇ ਸਨ, ਤਾਂ ਜਦੋਂ 16 ਅਸ਼ਟਪਦੀਆਂ ਲਿਖ ਦਿੱਤੀਆਂ ਤੇ 17ਵੀਂ ਅਸ਼ਟਪਦੀ ਤੇ ਆਏ ਤੇ ਉਹਨਾਂ ਨੂੰ ਬਾਣੀ ਰੁਕ ਗਈ। ਤੇ ਬਾਣੀ ਰੁਕਣ ਦੇ ਕਾਰਨ ਅੱਗੇ ਬਾਣੀ ਤੁਰ ਨਹੀਂ ਸੀ ਰਹੀ। ਕਹਿੰਦੇ ਫਿਰ ਕੀ ਹੋਇਆ, ਗੁਰੂ ਅਰਜਨ ਸਾਹਿਬ ਜੀ ਮਹਾਰਾਜ ਜੀ ਬਾਬਾ ਸ੍ਰੀ ਚੰਦ ਕੋਲ ਜਾਂਦੇ ਨੇ ਤੇ ਜਾ ਕਰਕੇ ਕਹਿੰਦੇ ਨੇ ਕਿ ਬਾਣੀ ਰੁਕ ਗਈ ਹੈ, ਹੁਣ ਤੁਸੀਂ ਕੋਈ ਮਾਰਗਦਰਸ਼ਨ ਕਰੋ। ਤੇ ਕਹਿੰਦੇ ਜੇ ਫਿਰ ਜਿਹੜਾ 17ਵਾਂ ਅਸ਼ਟਪਦੀ ਦਾ ਜਿਹੜਾ ਸ਼ਲੋਕ ਹੈ ਉਹ ਬਾਬਾ ਸ਼੍ਰੀ ਚੰਦ ਨੇ ਦਿੱਤਾ, ਇਹ ਮੰਨਿਆ ਜਾਂਦਾ ਹੈ, ਇਹ ਪ੍ਰਚਾਰਿਆ ਵੀ ਜਾਂਦਾ। ਕਹਿੰਦੇ ਫਿਰ ਗੁਰੂ ਸਾਹਿਬ ਜੀ ਨੇ ਇਹ ਗੱਲ ਕਹੀ ਵੀ ਸਾਨੂੰ ਕੋਈ ਅੱਗੇ ਮਾਰਗਦਰਸ਼ਨ ਕਰੋ। ਤੇ ਕਹਿੰਦੇ ਬਾਬਾ ਸ਼੍ਰੀ ਚੰਦ ਨੇ ਕਿਹਾ ਵੀ ਮੇਰੇ ਪਿਤਾ ਜੀ ਵਾਲਾ ਜਿਹੜਾ ਸ਼ਲੋਕ ਹੈ, ਆਦ ਸੱਚ ਜੁਗਾਦ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ, ਕਹਿੰਦੇ ਇਹ ਦਰਜ ਕਰ ਲਓ ਤੇ ਇੱਥੋਂ ਅੱਗੇ ਸ਼ੁਰੂ ਕਰ ਲਓ। ਸਭ ਤੋਂ ਪਹਿਲੀ ਗੱਲ ਇਹ ਹੈ ਕਿ ਇਹ ਗੱਲ ਬਿਲਕੁਲ ਨਿਰਮੂਲ ਝੂਠ ਹੈ ਕਿ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਜੀਆਂ ਨੂੰ ਬਾਬਾ ਸ੍ਰੀ ਚੰਦ ਨੇ ਦੱਸਿਆ, ਬਿਲਕੁਲ ਝੂਠ ਹੈ ਜੀ, ਇਹਦੇ ਵਿੱਚ ਰਤਾ ਵੀ ਸੱਚਾਈ ਨਹੀਂ। ਜੇ 17ਵੀਂ ਅਸ਼ਟਪਦੀ ਦਾ ਸ਼ਲੋਕ ਬਾਬਾ ਸ੍ਰੀ ਚੰਦ ਨੇ ਦਿੱਤਾ ਹੁੰਦਾ ਤਾਂ ਗੁਰੂ ਅਰਜਨ ਸਾਹਿਬ ਜੀ ਨਾਮ ਬਕਾਇਦਾ ਦਰਜ ਕਰਦੇ, ਬਕਾਇਦਾ ਲਿਖ ਕੇ ਜਾਂਦੇ। ਜੇ ਇੱਕ ਪੰਕਤੀ ਵੀ ਗੁਰੂ ਸਾਹਿਬ ਨੇ ਐਡ ਕੀਤੀ, ਉਹ ਬਕਾਇਦਾ ਉੱਥੇ ਲਿਖਿਆ ਇਹ ਪੰਕਤੀ ਕਿਹਦੀ ਹੈ। ਜਦੋਂ ਆਪਾਂ ਗੌੜੀ ਰਾਗ ਦੇ ਸ਼ਬਦ ਪੜ੍ਹਦੇ ਹਾਂ ਨਾ, ਧਿਆਨ ਨਾਲ ਬਾਣੀ ਨੂੰ ਪੜ੍ਹਿਓ। ਜਦੋਂ ਬਾਬਾ ਕਬੀਰ ਸਾਹਿਬ ਦੇ ਸ਼ਲੋਕ ਸ਼ਬਦ ਚੱਲਦੇ ਨੇ ਗੌੜੀ ਰਾਗ ਦੇ, ਉਹਦੇ ਵਿੱਚ ਇੱਕ ਸ਼ਬਦ ਆਉਂਦਾ, ਉਹਦੀਆਂ ਆਖਰੀਆਂ ਦੋ ਪੰਕਤੀਆਂ ਗੁਰੂ ਅਰਜਨ ਸਾਹਿਬ ਜੀ ਨੇ, ਉਹਦਾ ਜਿਹੜਾ ਟਾਈਟਲ ਹੈ, ਉਹਦਾ ਹੈਡਿੰਗ ਹੈ, ਉਹ ਕੀ ਲਿਖਿਆ ਹੋਇਆ? ਗੌੜੀ ਕਬੀਰ ਜੀ ਨਾਲ ਰਲਾਏ ਲਿਖਿਆ ਮਹੱਲਾ ਪੰਜਵਾਂ। ਭਾਵ ਕਿ ਸ਼ਬਦ ਬਾਬਾ ਕਬੀਰ ਸਾਹਿਬ ਜੀ ਦਾ, ਉਹਦੀ ਆਖਰੀਆਂ ਦੋ ਤੁਕਾਂ ਨਾ ਜਿਹੜੀਆਂ ਉਹ ਗੁਰੂ ਅਰਜਨ ਸਾਹਿਬ ਜੀ ਨੇ। ਜਦੋਂ ਬਾਬਾ ਸੂਰਦਾਸ ਸਾਹਿਬ ਜੀ ਦਾ ਇੱਕ ਪੰਕਤੀ ਆਉਂਦੀ ਹੈ, ਛਾਡ ਮਨ ਹਰ ਬਿਮੁਖਨ ਕੋ ਸੰਗ, ਬਾਬਾ ਸੂਰਦਾਸ ਜੀ, ਭਗਤ ਸੂਰਦਾਸ ਜੀ ਦਾ ਇੰਨੀ ਕੁ ਇੱਕੋ ਪੰਕਤੀ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਤੇ ਜਦੋਂ ਗੁਰੂ ਸਾਹਿਬ ਜੀ ਐਡ ਕਰਦੇ ਨੇ, ਉਹ ਤੋਂ ਅਗਲਾ ਸ਼ਬਦ ਬਾਬਾ ਸੂਰਦਾਸ ਜੀ ਨੂੰ ਸੰਬੋਧਨ ਹੋ ਕਰਕੇ ਤੇ ਫਿਰ ਉਹਦੇ ਬਕਾਇਦਾ ਲਿਖਦੇ ਨੇ ਇਹ ਸ਼ਬਦ ਸੂਰਦਾਸ ਜੀ ਨੂੰ ਸੰਬੋਧਨ ਹੈ। ਸਾਰੰਗ ਮਹੱਲਾ ਪੰਜਵਾਂ, ਅੱਗੇ ਸੂਰਦਾਸ ਲਿਖਿਆ ਹੋਇਆ। ਭਾਵ ਕਿ ਗੁਰੂ ਸਾਹਿਬ ਜੀ ਇੰਨੇ ਇਮਾਨਦਾਰ ਨੇ, ਜੇ ਜਿਸ ਨੂੰ ਵੀ ਸੰਬੋਧਨ ਕੀਤਾ ਹੈ ਜਾਂ ਪੰਕਤੀ ਵਿੱਚ ਐਡ ਕੀਤੀ ਹੈ, ਬਕਾਇਦਾ ਲਿਖਿਆ ਗਿਆ। ਤੁਸੀਂ ਗੌੜੀ ਰਾਗ ਦੇ ਜਿਹੜੀ ਵਾਰਾਂ ਨੇ ਪੜ੍ਹ ਕੇ ਦੇਖਿਓ, ਜੇ ਵਾਰ ਗੁਰੂ ਰਾਮਦਾਸ ਸਾਹਿਬ ਜੀ ਦੇ ਨਾ, ਤਾਂ ਉਹਦਾ ਅਰਥ ਹੁੰਦਾ ਪੌੜੀਆਂ ਵੀ ਗੁਰੂ ਰਾਮਦਾਸ ਸਾਹਿਬ ਜੀ ਦੇ ਨੇ। ਜੇ ਵਾਰ ਗੁਰੂ ਰਾਮਦਾਸ ਸਾਹਿਬ ਜੀ ਦੀ ਉਚਾਰਨ ਕੀਤੀ ਹੋਈ ਆ ਤੇ ਪੌੜੀਆਂ ਗੁਰੂ ਰਾਮਦਾਸ ਸਾਹਿਬ ਜੀ ਦੀਆਂ ਹੋਣਗੀਆਂ ਨੇ। ਤੇ ਜੇ ਗੁਰੂ ਅਰਜਨ ਸਾਹਿਬ ਜੀ ਨੂੰ ਜਿੱਥੇ ਲੱਗਾ ਤੇ ਇੱਥੇ ਗੱਲ ਨੂੰ ਹੋਰ ਵਧੀਆ ਤਰੀਕੇ ਦੇ ਨਾਲ ਸਮਝਾਇਆ ਜਾ ਸਕਦਾ। ਤੁਸੀਂ ਬਾਣੀ ਪੜ੍ਹਨ ਵਾਲੇ ਸਰੋਤੇ ਬੈਠੇ, ਉੱਥੇ ਲਿਖਿਆ ਹੈਗਾ ਪੌੜੀ ਮਹੱਲਾ ਪੰਜਵਾਂ ਵੀ ਹੈਗਾ। ਭਾਵ ਕਿ ਇਹ ਪੌੜੀ ਗੁਰੂ ਅਰਜਨ ਸਾਹਿਬ ਜੀ ਦੀ ਹੈ, ਵਾਰ ਗੁਰੂ ਰਾਮਦਾਸ ਸਾਹਿਬ ਜੀ ਦੀ ਹੈ। ਉਹਦੇ ਵਿੱਚ ਜੇ ਪੌੜੀ ਦਰਜ ਕੀਤੀ ਹੈ ਤੇ ਬਕਾਇਦਾ ਲਿਖਿਆ ਪੌੜੀ ਮਹੱਲਾ ਪੰਜਵਾਂ, ਵੀ ਭੁਲੇਖਾ ਨਾ ਲੱਗ ਜਾਏ ਵੀ ਆਹ ਪੌੜੀ ਕਿਹਨਾਂ ਦੀ ਹੈ, ਤੇ ਬਕਾਇਦਾ ਲਿਖਿਆ ਹੋਇਆ ਪੌੜੀ ਮਹੱਲਾ ਪੰਜਵਾਂ। ਤੇ ਜੇ ਇਹ ਸ਼ਲੋਕ ਬਾਬਾ ਸ੍ਰੀ ਚੰਦ ਨੇ ਦਿੱਤਾ ਤਾਂ ਸਾਨੂੰ ਗੁਰਬਾਣੀ ਦੇ ਵਿੱਚ ਸਤਿਗੁਰੂ ਜੀ ਨੇ ਸਬੂਤ ਦੇ ਕੇ ਜਾਣੇ ਸੀ। ਤੇ ਇਹ ਬਿਲਕੁਲ ਨਾ ਮੰਨਣਯੋਗ ਗੱਲ ਹੈ ਕਿ ਇਹ ਜਿਹੜੀ ਅਗਲੀ ਬਾਣੀ ਹੈ, ਕਿਹਾ ਜਾਂਦਾ ਹੈ ਜੀ ਕਿ ਬਾਬਾ ਸ੍ਰੀ ਚੰਦ ਨੇ ਫਿਰ ਆ ਕਰਕੇ ਕਿਹਾ। ਉਹ ਤੋਂ ਬਾਅਦ ਅੱਗੇ ਜਿਹੜੀ ਉਹ ਪਤਾ ਕੌਣ ਜੋੜਦੇ? ਉਹ ਉਦਾਸੀਨ ਮੱਤ ਵਾਲੇ ਜੋੜਦੇ ਨੇ ਇਹ ਗੱਲਾਂ। ਕਿ ਜਿੰਨੀਆਂ ਸਾਖੀਆਂ ਕਹਾਣੀਆਂ ਇਹ ਉਦਾਸੀਨ ਮੱਤ ਵਾਲੇ ਜੋੜਦੇ ਨੇ। ਤੇ ਇਹ ਬਿਲਕੁਲ ਨਿਰਮੂਲ ਝੂਠ ਹੈ। ਇਹਦੇ ਨਾਲ ਗੁਰੂ ਸਾਹਿਬ ਜੀ ਦੀ ਸ਼ਖਸੀਅਤ ਵੱਡੀ ਨਹੀਂ ਹੁੰਦੀ, ਗੁਰੂ ਸਾਹਿਬ ਜੀ ਦੀ ਸ਼ਖਸੀਅਤ ਨੂੰ ਢਾਹ ਲੱਗਦੀ ਹੈ। ਗੁਰੂ ਸਾਹਿਬ ਜੀ ਦੀ ਇਮਾਨਦਾਰੀ ਤੇ ਸ਼ੱਕ ਹੁੰਦਾ ਹੈ ਕਿ ਜੇ ਇਹ ਸ਼ਲੋਕ ਆਦ ਸੱਚ ਜੁਗਾਦ ਸੱਚ ਹੈ ਭੇ ਸੱਚ, ਨਾਨਕ ਹੋਸੀ ਭੇ ਸੱਚ, ਜੇ ਇਹ ਬਾਬਾ ਸ੍ਰੀ ਚੰਦ ਨੇ ਦਿੱਤਾ ਹੋਇਆ ਤੇ ਸਤਿਗੁਰੂ ਜੀ ਨੇ ਦਰਜ ਕਿਉਂ ਨਹੀਂ ਕੀਤਾ? ਫਿਰ ਇਮਾਨਦਾਰੀ ਤੇ ਸ਼ੱਕ ਹੋ ਜਾਂਦਾ ਨਾ ਜੀ। ਫਿਰ ਇਹਨਾਂ ਗੁਰੂ ਸਾਹਿਬ ਜੀ ਦੀ ਸ਼ਖਸੀਅਤ ਵੱਧਦੀ ਨਹੀਂ, ਸਗੋਂ ਘਟਦੀ ਹੈ। ਤੇ ਸਤਿਗੁਰ ਪਾਤਸ਼ਾਹ ਜੀ ਮਹਾਰਾਜ ਨੇ ਕੋਈ ਐਸੀ ਗੱਲ ਜਿਹੜੀ ਸੰਗਤ ਤੋਂ ਲੁਕੋਈ ਹੋਈ ਗੁਰਬਾਣੀ ਦੇ ਵਿੱਚ ਨਹੀਂ ਹੈ, ਸਾਰਾ ਕੁਝ ਐ ਨਿਬੇੜਾ ਕੀਤਾ ਹੋਇਆ, ਕੱਲੀ ਕੱਲੀ ਗੱਲ ਦੇ ਨਾਲ। ਇੱਥੋਂ ਤੱਕ ਕਿ ਸਤਿਗੁਰੂ ਜੀ ਨੇ ਜਿੱਥੇ ਅਸ਼ਟਪਦੀਆਂ ਖਤਮ ਹੁੰਦੀਆਂ, ਉੱਥੇ ਬਕਾਇਦਾ ਲਿਖਿਆ ਹੈ ਕਿ ਮਹਿਲੇ ਪਹਿਲੇ ਕੀਆਂ 17 ਅਸ਼ਟਪਦੀਆਂ, ਇਹ ਟਾਈਟਲ ਵੀ ਲਿਖੇ ਜਾਂਦੇ ਨੇ, ਬਕਾਇਦਾ ਸਤਿਗੁਰੂ ਜੀ ਨੇ ਲਿਖ ਕੇ ਦਿੱਤਾ ਹੋਇਆ।